ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਜਿੰਨੇ ਵੀ ਤੁਸੀਂ ਮੇਰੇ ਨਾਲ ਇਸ ਚੈਨਲ ਦੇ ਉੱਤੇ ਜੁੜੇ ਹੋਏ ਹੋ। ਅੱਜ ਦਾ ਕਿੱਸਾ ਸਾਈਂ ਲਾਡੀ ਸ਼ਾਹ ਸਰਕਾਰ ਜੀ ਦਾ। ਕਹਿੰਦੇ ਕਿ ਇੱਕ ਮੁੰਡਾ ਸਾਈਂ ਲਾਡੀ ਸ਼ਾਹ ਸਰਕਾਰ ਦੇ ਕੋਲ ਬਹੁਤ ਦੇਰ ਤੋਂ ਜਾ ਰਿਹਾ ਸੀ, ਬੜਾ ਪਿਆਰ ਸੀ ਉਹਦਾ ਸਾਈਂ ਜੀ ਦੇ ਨਾਲ। ਹਰ ਵੀਰਵਾਰ, ਹਰ ਐਤਵਾਰ ਉਹਨੇ ਜਾਣਾ। ਕਰਦੇ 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 ਫਿਰ ਟਾਈਮ ਆਇਆ, ਉਸ ਮੁੰਡੇ ਦਾ ਵਿਆਹ ਹੋ ਗਿਆ। ਜਦੋਂ ਵਿਆਹ ਹੋਇਆ ਤਾਂ ਉਹ ਮੀਆਂ ਬੀਬੀ ਸਾਈਂ ਜੀ ਦੇ ਕੋਲ ਜਾਣ ਲੱਗ ਪਏ। ਵਿਆਹ ਨੂੰ 3 ਸਾਲ ਹੋ ਗਏ, ਪਰ ਉਹਨਾਂ ਦੇ ਬੇਬੀ ਨਹੀਂ ਸੀ ਹੋਇਆ। ਤੇ ਜਿਹੜੇ ਉਸ ਮੁੰਡੇ ਦੀ ਫੈਮਿਲੀ ਵਾਲੇ ਸੀ ਨਾ, ਹੁਣ ਉਹਨਾਂ ਨੂੰ ਤਾਂ ਪਤਾ ਸੀ ਵੀ ਸ਼ੁਰੂ ਤੋਂ ਇਹ ਮੁੰਡਾ ਸਾਈਂ ਜੀ ਦੇ ਕੋਲ ਜਾਂਦਾ ਆ, ਵੀ 3 ਸਾਲ ਹੋ ਗਏ ਨੇ ਸਾਈਂ ਜੀ ਦੇ ਕੋਲ ਵੀ ਜਾ ਰਿਹਾ, ਪਰ ਇਹਨਾਂ ਦੇ ਹਜੇ ਤੱਕ ਬੱਚਾ ਕਿਉਂ ਨਹੀਂ ਹੋਇਆ। ਹੌਲੀ ਹੌਲੀ ਕਰਕੇ ਆਲੇ ਦੁਆਲੇ ਦੇ ਲੋਕ ਵੀ ਗੱਲਾਂ ਕਰਨ ਲੱਗ ਪਏ ਵੀ ਸਾਈਂ ਜੀ ਦੇ ਕੋਲ ਜਾਂਦਾ ਆ, nakodar ਜਾਂਦਾ ਆ, ਪਰ ਹਜੇ ਤੱਕ ਬੱਚਾ ਨਹੀਂ ਹੋਇਆ, ਵੀ ਇਹ ਕਿਵੇਂ, ਵੀ ਤੂੰ ਸਾਈਂ ਜੀ ਨਾਲ ਗੱਲ ਕਰ। ਉਹਦੇ ਘਰ ਦੇ ਕਹਿੰਦੇ। ਮੁੰਡਾ ਕਹਿੰਦਾ ਵੀ ਨਹੀਂ, ਵੀ ਜਿਸ ਦਿਨ ਉਹਨਾਂ ਦੀ ਕਿਰਪਾ ਹੋਣੀ ਆ, ਸਾਈਂ ਜੀ ਨੇ ਆਪਣੇ ਆਪ ਬਚਨ ਕਰ ਦੇਣੇ ਆ ਤੇ ਜਿਹੜੇ ਉਹਨਾਂ ਨੇ ਬਚਨ ਕਰਨੇ ਨੇ ਉਹ ਖਾਲੀ ਨਹੀਂ ਜਾਣਗੇ। ਉਹਦੇ ਘਰ ਦੇ ਕਹਿੰਦੇ ਨਹੀਂ, ਵੀ ਤੂੰ ਇੰਨੇ ਸਾਲਾਂ ਤੋਂ ਸਾਈਂ ਜੀ ਕੋਲ ਜਾਂਦਾ ਆ, ਪਿਆਰ ਕਰਦਾ ਆ, ਇੱਕ ਵਾਰ ਤੁਸੀਂ ਉਹਨਾਂ ਨਾਲ ਗੱਲ ਕਰੋ। ਚਲੋ ਮੁੰਡਾ ਕਹਿੰਦਾ ਵੀ ਠੀਕ ਆ, ਮੈਂ ਕੋਸ਼ਿਸ਼ ਕਰੂੰਗਾ। ਉਹ ਮੀਆਂ ਬੀਬੀ ਸਾਈਂ ਜੀ ਦੇ ਕੋਲ ਜਦੋਂ ਜਾਂਦੇ ਨੇ ਸਲਾਮ ਕਰਨ ਵਾਸਤੇ, ਜਾ ਕੇ ਸਾਈਂ ਜੀ ਨੂੰ ਦੱਸਦੇ ਨੇ ਕਿ ਸਰਕਾਰ ਇੱਦਾਂ ਦਾ ਕਰਕੇ ਵੀ 3 ਸਾਲ ਹੋ ਗਏ ਨੇ ਪਰ ਔਲਾਦ ਨਹੀਂ ਹੋ ਰਹੀ, ਵੀ ਤੁਸੀਂ ਕਿਰਪਾ ਕਰਿਓ। ਸਾਈਂ ਲਾਡੀ ਸ਼ਾਹ ਸਰਕਾਰ ਉਹਨਾਂ ਨੂੰ ਕਹਿੰਦੇ ਨੇ ਵੀ ਕਿਰਪਾ ਕਰਨੀ ਤਾਂ ਦਾਤਾ ਜੀ ਨੇ ਆ, ਉਹ ਕਰੂਗੇ ਜ਼ਰੂਰ, ਵੀ ਤੁਸੀਂ ਅੱਜ ਤੋਂ ਟਾਈਮ ਨੋਟ ਕਰ ਲਓ, ਅੱਜ ਤੋਂ ਪੂਰੇ 2 ਮਹੀਨੇ ਬਾਅਦ ਰਿਪੋਰਟਾਂ ਕਰਵਾ ਲਿਓ, ਫਿਰ ਮੈਨੂੰ ਦੱਸਿਓ। ਉਹ ਸਲਾਮ ਕਰਦੇ ਨੇ, ਉੱਥੋਂ ਚਲੇ ਜਾਂਦੇ ਨੇ। ਟਾਈਮ ਲੰਘਦਾ, ਗਿਣਦੇ ਨੇ ਕਿ 2 ਮਹੀਨੇ ਪੂਰੇ ਹੋਣ ਸਾਈਂ ਜੀ ਦੀ ਕਿਰਪਾ ਨਾਲ। 2 ਮਹੀਨੇ ਜਦੋਂ ਹੁੰਦੇ ਨੇ, ਉਹ ਰਿਪੋਰਟ ਕਰਾਉਂਦੇ ਨੇ, ਸਕੈਨ ਕਰਵਾਉਂਦੇ ਨੇ, ਫਿਰ ਵੇਟ 'ਚ ਰਹਿੰਦੇ ਨੇ ਕਿ ਉਹਦੀ ਰਿਪੋਰਟ ਦੱਸੇ ਸਾਨੂੰ ਡਾਕਟਰ ਵੀ ਰਿਪੋਰਟ ਦੇ ਵਿੱਚ ਕੀ ਆਇਆ। ਜਦੋਂ ਡਾਕਟਰ ਦਾ ਫੋਨ ਆਉਂਦਾ ਤਾਂ ਡਾਕਟਰ ਉਹਨਾਂ ਨੂੰ ਦੱਸਦਾ ਕਿ ਨਹੀਂ, ਸੇਮ ਪ੍ਰੋਬਲਮ ਹੀ ਆ, ਵੀ ਰਿਪੋਰਟ ਦੇ ਵਿੱਚ ਕੁਛ ਨਹੀਂ ਹੈਗਾ। ਉਹ ਬੜੇ ਨਿਰਾਸ਼ ਹੁੰਦੇ ਨੇ, ਕਹਿੰਦੇ ਕਿ ਸਾਈਂ ਜੀ ਨੇ ਕਿਹਾ ਸੀ ਵੀ 2 ਮਹੀਨੇ ਬਾਅਦ ਰਿਪੋਰਟ ਕਰਵਾਇਓ, ਸਕੈਨ ਕਰਵਾਇਓ ਤਾਂ ਕਿਰਪਾ ਹੋਊਗੀ, ਪਰ ਇੱਥੇ ਤਾਂ ਕੁਛ ਵੀ ਨਹੀਂ ਆਇਆ। ਹਜੇ ਉਹ ਮੁੰਡਾ ਤੇ ਉਹਦੀ ਵਹੁਟੀ ਇਹ ਗੱਲ ਸੋਚ ਹੀ ਰਹੇ ਸੀ, ਜਦ ਨੂੰ ਡਾਕਟਰ ਦਾ ਫੋਨ ਫੇਰ ਦੁਬਾਰਾ ਆ ਗਿਆ। ਉਹਨਾਂ ਨੇ ਫੋਨ ਚੱਕਿਆ, ਗੱਲ ਕੀਤੀ। ਡਾਕਟਰ ਕਹਿੰਦਾ ਕਿ ਜਿਹੜੀ ਤੁਹਾਨੂੰ ਮੈਂ ਪਹਿਲਾਂ ਰਿਪੋਰਟ ਦੱਸੀ ਆ ਉਹ ਕਿਸੇ ਦੀ ਸੀ, ਗਲਤੀ ਨਾਲ ਤੁਹਾਨੂੰ ਦੱਸੀ ਗਈ, ਤੁਹਾਡੀ ਰਿਪੋਰਟ ਬਿਲਕੁਲ ਵਧੀਆ ਆਈ ਆ, ਇਸ ਵਾਰ ਗੁੱਡ ਨਿਊਜ਼ ਆ।
ਤਾਂ ਉਹ ਸਾਈਂ ਜੀ ਕੋਲ ਜਾਂਦੇ ਨੇ, ਜਾ ਕੇ ਮੱਥਾ ਟੇਕਦੇ ਨੇ ਕਿ ਸਰਕਾਰ, ਤੁਹਾਡੀ ਕਿਰਪਾ ਹੋਈ ਤੇ ਖੁਸ਼ੀ ਵਾਲੀ ਗੱਲ ਆ। ਤਾਂ ਸਾਈਂ ਜੀ ਕਿਰਪਾ ਕਰਦੇ ਨੇ, ਆਸ਼ੀਰਵਾਦ ਦਿੰਦੇ ਨੇ ਕਿ ਜਦੋਂ ਉਹਨੇ ਦੇਣਾ, ਜਦੋਂ ਉਹਦਾ ਟਾਈਮ ਆ, ਉਹਨੇ ਆਪਣੇ ਆਪ ਦੇ ਦੇਣਾ, ਫਿਕਰ ਨਾ ਕਰੋ। ਸੋ ਇਹ ਕਿੱਸਾ, ਇਹ ਪਿਆਰ ਜੇ ਤੁਹਾਨੂੰ ਚੰਗਾ ਲੱਗਿਆ ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਜੀ। ਜੈ ਸਾਈਂ ਜੀ ਦੀ।